ਦੀਵਾਰ ਦਾ ਪਲਸਤਰ ਡਿੱਗਿਆ। ਦੀਵਾਰ ਦਾ ਪਲਸਤਰ ਡਿੱਗਿਆ ਸਭ ਨੇ ਦੇਖਿਆ, ਪਰ ਅੰਦਰ ਕਦੋਂ ਸਲਾਬ ਪੈਦਾ ਹੋਈ, ਕਿਸੇ ਨੇ ਨਾ ਦੇਖੀ। ਕਦੋਂ ਦੀ ਦੀਵਾਰ ਅੰਦਰ ਹੀ ਅੰਦਰ ਇੱਕ ਬੂੰਦ ਪਾਣੀ ਤੋਂ ਪਰੇਸ਼ਾਨ ਸੀ। ਇਹ ਇੱਕ ਬੂੰਦ ਲਗਾਤਾਰ ਵਧ ਰਹੀ ਸੀ। ਹੋਰ ਬੂੰਦਾਂ ਨੂੰ ਨਾਲ ਜੋੜ-ਜੋੜ ਅੰਦਰ ਖਾਰ ਰਹੀ ਸੀ। ਬਾਹਰੋਂ ਸਭ ਕੁਝ ਠੀਕ ਸੀ, ਪਰ ਅੰਦਰ ਨੂੰ ਤਾਂ ਨਿਰੰਤਰ ਮਾਰ ਰਹੀ ਸੀ। ਆਖਰ ਪਲਸਤਰ ਕਿੰਨਾ ਕੁ ਸਹਿੰਦਾ? ਆਖਰ ਪਲਸਤਰ ਕਿੰਨਾ ਕੁ ਸਹਿੰਦਾ, ਬਚਦਾ ਬਚਾਉਂਦਾ ਡਿੱਗ ਹੀ ਗਿਆ। ਕੋਈ ਦਿਲ ਦਾ ਮਰੀਜ਼ ਸਟੰਟ ਪਵਾਵੇ, ਬਾਈਪਾਸ ਕਰਾਵੇ, ਕੋਈ ਲਕਵਾ ਜਾਂ ਡਿਪਰੈਸ਼ਨ 'ਚ ਜਾਵੇ, ਕੋਈ ਖੁਦਕੁਸ਼ੀ ਜਾਂ ਫਾਹਾ ਗਲ ਪਾਵੇ, ਕੋਈ ਚੁੱਪਚਾਪ ਅੰਦਰ ਸਮਾਈ ਜਾਵੇ। ਸਭ ਡਿੱਗੇ ਪਲਸਤਰ ਨੇ। ਕਦੋਂ ਤਿੜਕੇ, ਕਦੋਂ ਖਿਸਕੇ, ਕਿਸੇ ਨੂੰ ਬਿੜਕ ਨਾ ਹੋਈ। ਅੱਜ ਡਿੱਗੇ ਦੀ ਚਰਚਾ ਹੈ ਹਰ ਪਾਸੇ। ਦੁਬਾਰਾ ਪਲਸਤਰ ਨੂੰ ਕਹਿਣਗੇ, ਦੁਬਾਰਾ ਪਲਸਤਰ ਨੂੰ ਕਹਿਣਗੇ, ਪਰ ਸਲਾਬ ਕੋਈ ਠੀਕ ਨਹੀਂ ਕਰੇਗਾ ਇਕਬਾਲ, ਕੋਈ ਠੀਕ ਨਹੀਂ ਕਰੇਗਾ।